ਮੰਨ ਗਿਆ।
ਆਪਾਂ ਜੀ ਖਨੌਰੀ ਬਾਰਡਰ ਤੋਂ ਲਾਈਵ,
ਹੈ ਚਾਂਦਨੀ ਚੌਕ।
ਆਪਾਂ ਜੀ ਖਨੌਰੀ ਬਾਰਡਰ ਤੋਂ ਲਾਈਵ।
ਹੁਣ ਕਹਿੰਦਾ ਮੈਂ ਚਾਹ ਦੇ ਲਿਆ ਗਿਆ।
ਉਹ ਕੱਢ ਕੇ ਲਿਆਓ ਉਹਨੂੰ।
ਆਣ ਲੱਗੇ ਚਾਹ ਦੇ ਦੇ ਕਹਿੰਦਾ ਮੈਨੂੰ।
ਤੇ ਤੁਸੀਂ ਦੇਖੋ ਜੀ
ਫੋਨ ਲਿਆਓ ਉਹਦਾ, ਉਹ ਨਹੀਂ ਆਂਦਾ ਉਹ।
ਖਨੌਰੀ ਬਾਰਡਰ ਤੇ ਰੌਣਕਾਂ ਲੱਗੀਆਂ ਹੋਈਆਂ ਜੀ।
ਮੈਂ ਲੈ ਕੇ ਆਉਂਗਾ।
ਇੱਥੇ ਆਪਾਂ ਵਾਲੀਬਾਲ ਦਾ ਗਰਾਊਂਡ ਤਿਆਰ ਕਰ ਲਿੱਤਾ ਤੇ ਨੈੱਟ ਵਗੈਰਾ ਵੀ ਲਾ ਦਿੱਤਾ, ਜਾਲ ਵੀ ਲਾ ਦਿੱਤਾ ਸਾਈਡਾਂ ਤੇ, ਤੇ ਲਾਈਟਾਂ ਦਾ ਵੀ ਪ੍ਰਬੰਧ ਹੈ। ਬਸ ਖੇਡਣ ਵਾਲੇ ਵੀਰਾਂ ਦੀ ਜ਼ਰੂਰਤ ਹੈ ਕਿ ਆਪਾਂ ਉਹਦੀਆਂ ਟੀਮਾਂ ਬਣਾ ਕੇ ਆਉਣ ਖਨੌਰੀ ਬਾਰਡਰ ਤੇ, ਹੋਟਲ ਬਲੂ ਹੈਵਨ ਦੇ ਕੋਲ। ਤੇ ਬਹੁਤ ਵਧੀਆ ਕਿਸਾਨਾਂ ਨੇ
ਪਾ ਦੇ।
ਕਿਸਾਨਾਂ ਨੇ ਮਨੋਰੰਜਨ ਦਾ ਸਾਧਨ ਤੇ ਪ੍ਰੈਕਟਿਸ ਦਾ ਸਾਧਨ ਬਣਾ ਲਿਆ ਜੀ। ਬਹੁਤ ਵਧੀਆ ਰੌਣਕਾਂ, ਬਹੁਤ ਵਧੀਆ ਮੈਚ
ਚੱਕਤੀ ਓਏ,
ਕਰ ਭਾਈ।
ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ ਖਨੌਰੀ ਬਾਰਡਰ ਦੀਆਂ ਲਾਈਵ ਤਸਵੀਰਾਂ।
ਕੱਢ ਕੇ ਲਿਆਓ।
ਬਣੇ ਰਹੋ ਜੀ ਨਾਲ। ਆਹ ਵੇਖੋ ਜੀ ਖਨੌਰੀ ਬਾਰਡਰ ਦੇ ਕਿਸਾਨਾਂ ਦੇ ਘਰ, ਤੰਬੂ।
ਹੌਲੀ ਓਏ।
ਇੱਧਰ ਹਰਿਆਣੇ ਵਾਲੇ ਹੁੱਕੇ ਵਾਲੇ। ਇਹ ਸੁਭਾਸ਼ ਜਾਂਗੂ ਹਰਿਆਣੇ ਤੋਂ, ਪਿੰਡ ਔਡਾਂ ਤੋਂ।
ਹੁਣ ਮੰਨੀ ਦਿੱਤੀ ਹੈ।
ਲੈ ਆ ਕਿੱਧਰ ਦੀ ਗੱਲ ਹੋਈ? ਨਾਲੇ ਆਪ ਕੇ ਰੋਕ ਕੇ ਰੋਕ ਕੇ ਕਹਿ ਕੇ ਨਾਲੇ ਆਂਦੇ ਨਾਲੇ ਰੋਕ ਕੇ ਰੋਕ ਕੇ ਕਹੀ ਜਾਂਦੇ ਨੇ।
ਇੰਨੀ ਦੂਰ ਦੀ ਆਈ ਮੰਨੂ। ਅੱਛਾ ਬੱਲੇ ਬਾਹਰ ਬਾਹਰ। ਉਹ ਬਾਹਰ ਸ਼ੇਵਾ ਗੇਮ ਗੇਮ ਹੀ ਹੈ। ਮੈਂ ਕਿਹਾ ਇਹ ਇੰਨਾ ਇੰਨਾ
ਮੈਂ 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 ਨੌ ਸੱਤ ਤੂੰ ਕਰਾਈ ਹੈ, ਨੌ ਸੱਤ ਹੀ ਆ।
ਕੋਈ ਹੁੰਦਾ ਇਹਨੇ ਹੋ ਗਈ।
ਚੱਲ
ਰਾਤ ਹੈ।
ਲਾਈਵ YouTube ਤੋਂ ਲਾਈਵ ਸ਼ੇਅਰ ਕਰ ਦੇ ਕਰੀ।
ਇਸ ਤੋਂ ਬਾਅਦ ਹੁਣ ਆਏ ਹੋਣਗੇ।
ਇਹ ਹੈ ਜੀ ਖਨੌਰੀ ਬਾਰਡਰ ਦੀਆਂ ਤਸਵੀਰਾਂ, ਜਿੱਥੇ ਕਿਸਾਨਾਂ ਨੇ ਵਾਲੀਬਾਲ ਦਾ ਗਰਾਊਂਡ ਬਣਾ ਕੇ ਨੈੱਟ ਵਗੈਰਾ ਲਗਾ ਕੇ ਤੇ ਲਾਈਟਾਂ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਆਪਣੇ ਮਨੋਰੰਜਨ ਦਾ ਸਾਧਨ ਬਣਾ ਲਿਆ ਕਿਸਾਨਾਂ ਨੇ, ਤੇ ਨਾਲ ਪ੍ਰੈਕਟਿਸ ਵੀ ਹੋ ਜਾਂਦੀ ਹੈ ਸਰੀਰ ਦੀ, ਕਿਉਂਕਿ ਇੱਥੇ ਕੰਮ ਕੋਈ ਇੰਨਾ ਹੈ ਨਹੀਂ ਤੇ ਕਿਸਾਨ ਵਿਹਲੇ ਸੀ, ਇਸ ਲਈ ਆਪਾਂ ਗਰਾਊਂਡ ਦਾ ਪ੍ਰਬੰਧ ਕਰ ਦਿੱਤਾ। ਤੁਸੀਂ ਵੇਖ ਸਕਦੇ ਹੋ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ ਜੀ। ਹਾਂਜੀ, ਆਹ ਕਿਸਾਨਾਂ ਦੇ ਘਰ ਨੇ ਜੀ, ਤੁਸੀਂ ਦੇਖ ਸਕਦੇ ਹੋ ਸਿੱਧੇ।
ਆਇਆ
ਬੰਦੇ ਬੰਦੇ ਵਾਲੇ ਸੀ ਪਹਿਲਾਂ, ਮੈਂ ਲਾਇਆ ਵਾ।
ਕਿਹਦਾ ਫੋਨ ਆ? ਕੰਪਨੀ ਦਾ।
ਆ ਇਹਦੇ ਵਾਲੇ ਤੋਂ ਵੀ ਕਰਦੇ ਓਏ। ਲੋ ਜੀ, ਵਾਲੀਬਾਲ 'ਚ ਹਵਾ ਘਟ ਗਈ ਸੀ, ਹਵਾ ਪਾ ਰਹੇ ਨੇ।
ਓਏ ਲੈ
ਚਾਹ ਪੀਂਦਾ?
ਚਾਹ ਮੈਨੂੰ ਪਿਆ।
ਲਓ ਜੀ, ਮੈਚ ਹੋ ਗਿਆ ਸਮਾਪਤ, ਹੁਣ ਖਿਡਾਰੀ ਚਾਹ ਪਾਣੀ ਪੀ ਰਹੇ ਨੇ। ਚਲੋ ਠੀਕ ਹੈ ਜੀ, ਧੰਨਵਾਦ।
ਆ ਜੋ ਆ ਖੇਡਣ ਨਾਲ ਪਾਣੀ ਪੀਣ ਲੱਗ।
ਉਹ ਬਾਲ ਦੇ ਨਾਲ ਹੀ ਰੱਖ।
ਗਾਜਰ ਖਾ ਕੇ ਪਾਣੀ ਖਰਾਬ ਕਰਦਾ ਨੂੰ ਭਾਰੀ ਵੀ ਪਾਣੀ ਕਰਦਾ ਭੈਣ ਦਾ। ਆਹ ਬੰਦਾ ਡਰਾਈ।
ਉਹ ਆ ਜਾ ਬਾਊ।
ਸਾਢੇ ਚਾਰ। ਹਾਂ। ਚਾਹ ਥੋੜੀ ਹੈਗੀ, ਬਣਾ ਦੇ ਜੁੱਸੀ ਆ ਬਣਾ ਲੈਣਾ ਕਰਾ ਦੀ ਚਾਹ ਬਣਾਉਣੀ।